ਸਤਿਕਾਰਯੋਗ ਦੋਸਤੋ, ਪੰਜਾਬੀ ਸਾਹਿਤ ਦੇ ਇਤਿਹਾਸ ਦੇ ਵਿੱਚ ਇਕੱਤੀ ਅਗਸਤ ਤੁਹਾਨੂੰ ਮੁਬਾਰਕ ਕਹਿਣਾ ਚਾਹੁੰਦਾ, ਕਿਉਂਕਿ ਇਸ ਦਿਨ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਸਾਂਝੇ ਪੰਜਾਬ ਦੀ ਧਰਤੀ ਦੇ ਉੱਤੇ ਗੁੱਜਰਾਂਵਾਲਾ, ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਹੈ, ਇੱਥੇ ਪੰਜਾਬ ਦੀ ਵੀਹਵੀਂ ਸਦੀ ਦੀ ਮਹਾਨ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਦਾ ਜਨਮ ਹੋਇਆ ਸੀ। ਤੇ ਅੰਮ੍ਰਿਤਾ ਪ੍ਰੀਤਮ ਨੇ ਸਰਦਾਰ ਕਰਤਾਰ ਸਿੰਘ ਹਿਤਕਾਰੀ ਦੇ ਘਰ ਜਨਮ ਲਿਆ ਤੇ ਉਹ ਆਪਣੇ ਮਾਂ-ਬਾਪ ਦੀ ਇਕਲੌਤੀ ਬੇਟੀ ਸੀ। ਤੇ ਉਹਨਾਂ ਨੇ ਕੀ ਕੁਛ ਲਿਖਿਆ, ਇਹਦਾ ਜ਼ਿਕਰ ਮੈਨੂੰ ਇੱਥੇ ਕਰਨ ਦੀ ਲੋੜ ਨਹੀਂ, ਤੁਸੀਂ ਸਾਰਾ ਕੁਝ ਜਾਣਦੇ ਹੋ ਕਿ ਅੰਮ੍ਰਿਤਾ ਪ੍ਰੀਤਮ ਨੇ ਸੌ ਤੋਂ ਵੱਧ ਤੇ ਕਿਤਾਬਾਂ ਲਿਖੀਆਂ ਜਿਹੜੀਆਂ ਉਹਨਾਂ ਦੀਆਂ ਛਪੀਆਂ ਹੋਈਆਂ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਸਾਹਿਤ ਦੀ ਹਰ ਵਿਧਾ ਦੇ ਉੱਤੇ, ਚਾਹੇ ਉਹ ਨਾਵਲ ਹੈ, ਕਹਾਣੀ ਹੈ, ਕਵਿਤਾ ਹੈ, ਵਾਰਤਕ ਹੈ, ਸਵੈ ਜੀਵਨੀਆਂ ਨੇ, ਪੰਜਾਬੀ ਲੋਕ ਗੀਤ ਨੇ, ਹਰ ਵੰਨਗੀ ਦੇ ਉੱਤੇ ਉਹਨਾਂ ਨੇ ਆਪਣੀ ਕਲਮ ਚਲਾਈ ਤੇ ਪੂਰਾ ਸਾਰਥਕ ਲਿਖਤਾਂ ਜਿਹੜੀਆਂ ਉਹਨਾਂ ਨੇ ਲਿਖੀਆਂ ਤੇ ਉਹ ਲਿਖਤਾਂ ਅੱਜ ਵੀ ਸਾਨੂੰ ਸੇਧ ਦਿੰਦੀਆਂ ਨੇ। ਪਰ ਉਹਨਾਂ ਦੀਆਂ ਜਿਹੜੀਆਂ ਖਾਸ ਗੱਲਾਂ, ਖਾਸ ਲਿਖਤਾਂ ਜਿਹੜੀਆਂ, ਉਹਨਾਂ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ, ਜਿਹਦੇ ਕਰਕੇ ਉਹਨਾਂ ਨੂੰ ਬੜੇ ਵੱਡੇ ਵੱਡੇ ਇਨਾਮ ਵੀ ਮਿਲੇ। ਇਨਾਮ ਕਿਹੜੇ ਮਿਲੇ ਉਹਨਾਂ ਨੂੰ? ਉਹਨਾਂ ਨੂੰ ਪੰਜਾਬੀ ਜਿਹੜੀ ਸਾਹਿਤ ਅਕਾਦਮੀ ਪੁਰਸਕਾਰ ਜਿਹਨੂੰ ਕਿਹਾ ਜਾਂਦਾ ਹੈ, ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਫਿਰ ਭਾਰਤੀ ਗਿਆਨਪੀਠ ਅਵਾਰਡ ਮਿਲਿਆ ਤੇ ਫਿਰ ਪਦਮ ਵਿਭੂਸ਼ਣ ਜਿਹੜਾ ਅਵਾਰਡ ਹੈ ਉਹ ਵੀ ਉਹਨਾਂ ਨੂੰ ਮਿਲਿਆ। ਤੇ ਉਹ ਮੈਂਬਰ ਪਾਰਲੀਮੈਂਟ ਵੀ ਰਹੇ। ਰਾਜ ਸਭਾ ਦੇ ਮੈਂਬਰ ਜਿਹੜੇ ਸਾਹਿਤਕਾਰ ਹੁੰਦੇ ਚੋਟੀ ਦੇ, ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ, ਤਾਂ ਉਹ ਮੈਂਬਰ ਪਾਰਲੀਮੈਂਟ ਜਾਣੀ ਰਾਜ ਸਭਾ ਦੇ ਮੈਂਬਰ ਵੀ ਰਹੇ ਹੈਗੇ। ਤੇ ਉਹਨਾਂ ਨੇ ਜਿਹੜਾ ਬਹੁਤ ਕੁਝ ਲਿਖਿਆ ਉਹਦਾ ਜ਼ਿਕਰ ਇੱਥੇ ਨਹੀਂ ਕੀਤਾ ਜਾ ਸਕਦਾ, ਪਰ ਉਹਨਾਂ ਦਾ ਇੱਕ ਨਾਵਲ ਪਿੰਜਰ, ਜਿਹੜਾ ਕਿ ਬਹੁਤ ਮਤਲਬ ਦਰਦਨਾਕ ਕਹਾਣੀ ਨੂੰ ਬਿਆਨ ਕਰਦਾ ਹੈ, ਜਿਹਦੇ 'ਚ ਸੰਤਾਲੀ ਦਾ ਜ਼ਿਕਰ ਵੀ ਹੈ, ਉਹ ਪਿੰਜਰ ਨਾਵਲ ਉਹਨਾਂ ਨੇ ਲਿਖਿਆ, ਜਿਹਦੇ ਉੱਤੇ ਨਾਟਕ ਵੀ ਲਿਖੇ ਗਏ। ਇਸ ਨਾਵਲ ਤੋਂ ਸਕ੍ਰਿਪਟ ਤਿਆਰ ਕਰਕੇ ਇਹ ਤੋਂ ਫਿਲਮਾਂ ਦੀ ਕਹਾਣੀ ਵੀ ਲਿਖੀ ਗਈ, ਫਿਲਮ ਵੀ ਬਣੀ ਹੋਈ ਹੈ ਇਸ ਦੇ ਉੱਤੇ। ਤਾਂ ਇਹਨਾਂ ਦੀ ਜਿਹੜੀ ਸਵੈ ਜੀਵਨੀ ਹੈ ਉਹ ਹੈ ਰਸੀਦੀ ਟਿਕਟ, ਉਹ ਵੀ ਇਹਨਾਂ ਨੇ ਲਿਖੀ ਹੈ। ਤੇ ਅੱਗੇ ਇਹਨਾਂ ਦਾ ਮਹੀਨਾਵਾਰ ਜਿਹੜਾ ਰਸਾਲਾ ਨਿਕਲਦਾ ਸੀ, ਮਾਸਿਕ ਰਸਾਲਾ ਸੀ ਨਾਗਮਣੀ, ਬੜਾ ਚੋਟੀ ਦਾ ਸਾਹਿਤਕ ਰਸਾਲਾ ਸੀ, ਜਿਹਦੇ ਵਿੱਚ ਚੋਟੀ ਦੇ ਸਾਹਿਤਕਾਰ ਤੇ ਕਵੀ ਉਹਨਾਂ ਦੀਆਂ ਰਚਨਾਵਾਂ ਛਪਦੀਆਂ ਰਹਿੰਦੀਆਂ ਸੀਗੀਆਂ ਤੇ ਇਹ ਅੰਮ੍ਰਿਤਾ ਪ੍ਰੀਤਮ ਉਹਦੇ ਸੰਪਾਦਕ ਸੀਗੇ। ਤੇ ਉੱਨੀ ਸੌ ਸੰਤਾਲੀ ਵੇਲੇ ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਉਮਰ ਹੈ ਉਹ ਅਠਾਈ ਸਾਲ ਦੀ ਸੀ, ਭਰ ਮੁਟਿਆਰ ਕੁੜੀ। ਤੇ ਇਸ ਮੁਟਿਆਰ ਕੁੜੀ ਨੇ, ਅਠਾਈ ਸਾਲਾਂ ਦੀ ਕੁੜੀ ਨੇ ਜਦੋਂ ਆਪਣਾ ਜਨਮ ਭੂਮੀ ਹੈ ਜਿਹੜੀ ਗੁੱਜਰਾਂਵਾਲਾ, ਉਹ ਛੱਡ ਕੇ ਪਰਲਾ ਪੰਜਾਬ, ਹੁਣ ਜਿਹਨੂੰ ਲਹਿੰਦਾ ਪੰਜਾਬ ਕਹਿੰਦੇ ਆ, ਉੱਥੋਂ ਦਾ ਸਫ਼ਰ ਤੈਅ ਕੀਤਾ, ਚੜ੍ਹਦੇ ਪੰਜਾਬ ਵੱਲ ਨੂੰ ਆਈ, ਹਿੰਦੁਸਤਾਨ ਦੀ ਧਰਤੀ ਤੇ ਆਈ। ਅੰਮ੍ਰਿਤਸਰ ਆ ਕੇ ਵੇਖਿਆ ਕਿ ਚਾਰੇ ਪਾਸੇ ਲਹੂ ਲੁਹਾਨ ਲਾਸ਼ਾਂ ਹੀ ਲਾਸ਼ਾਂ ਨੇ, ਧੀਆਂ ਦੀ ਬੇਪਤੀ ਹੋਈ ਹੈ। ਤਾਂ ਇਹ ਸਾਰਾ ਦ੍ਰਿਸ਼ ਵੇਖ ਕੇ ਉਹਦਾ ਜਿਹੜਾ ਕਵੀ ਮਨ ਸੀਗਾ ਉਹ ਕੁਰਲਾ ਉੱਠਿਆ।
ਤਾਂ ਉਸ ਕਵੀ ਮਨ ਨੇ ਫਿਰ ਜਿਹੜੀ ਇੱਕ ਕਵਿਤਾ ਰਚੀ, ਅਮਰ ਕਵਿਤਾ ਹੈ, ਜਿਹਦੇ ਕਰਕੇ ਅਮ ਅੰਮ੍ਰਿਤਾ ਪ੍ਰੀਤਮ ਵੀ ਅਮਰ ਹੋ ਗਈ ਹੈ। ਉਹ ਹਮੇਸ਼ਾ ਆਪਣੀਆਂ ਇਹਨਾਂ ਰਚਨਾਵਾਂ ਕਰਕੇ ਪੰਜਾਬੀ ਸਰੋਤਿਆਂ ਤੇ ਪੰਜਾਬੀ ਜਿਹੜੇ ਪਾਠਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਸਦਾ ਹੀ ਜਿਉਂਦੀ ਰਹੇਗੀ। ਉਹ ਅੰਮ੍ਰਿਤਾ ਪ੍ਰੀਤਮ ਨੇ ਉਹ ਕਵਿਤਾ ਲਿਖੀ, ਪੰਜਾਬੀ ਦੇ ਮਹਾਨ ਸੂਫੀ ਸੰਤ ਜਿਹੜੇ ਲੇਖਕ ਸੀਗੇ ਵਾਰਿਸ ਸ਼ਾਹ, ਉਹਨਾਂ ਨੂੰ ਸੰਬੋਧਨ ਕਰਕੇ ਉਹ ਕਵਿਤਾ ਲਿਖੀ, ਕਿਉਂਕਿ ਜਿਹੜੇ ਵਾਰਿਸ ਸ਼ਾਹ ਸੀ ਉਹਨਾਂ ਨੇ ਹੀਰ ਦਾ ਦਰਦ ਆਪਣੀ ਇੱਕ ਅਮਰ ਰਚਨਾ ਹੀਰ ਵਾਰਿਸ ਸ਼ਾਹ ਦੇ ਵਿੱਚ ਕੀਤਾ ਹੈ। ਹੀਰ ਦਾ ਦਰਦ ਬਿਆਨ ਕੀਤਾ ਹੈ ਕਿ ਹੀਰ ਕਿਵੇਂ ਰੋਈ ਸੀ, ਕੁਰਲਾਈ ਸੀ, ਉਹ ਸਾਰਾ ਇਹਨਾਂ ਨੇ ਆਪਣੀ ਇਸ ਅਮਰ ਰਚਨਾ ਦੇ ਵਿੱਚ ਹੀਰ ਦਾ ਦਰਦ ਬਿਆਨ ਕੀਤਾ ਸੀ। ਪਰ ਉਹ ਤੇ ਇੱਕ ਹੀਰ ਰੋਈ ਸੀ, ਤੇ ਅੱਜ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਲੱਖਾਂ ਹੀ ਕੁੜੀਆਂ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਜੀਵਨ ਸਾਥੀ ਕਤਲ ਕਰ ਦਿੱਤੇ ਗਏ, ਉਹਨਾਂ ਦੇ ਪੁੱਤ ਕਤਲ ਕਰ ਦਿੱਤੇ ਗਏ, ਭਰਾ ਕਤਲ ਕਰ ਦਿੱਤੇ ਗਏ, ਆਪ ਮਰ ਗਈਆਂ ਖੂਹਾਂ 'ਚ ਛਾਲਾਂ ਮਾਰ ਕੇ, ਇਸ ਤਰ੍ਹਾਂ ਦਾ ਸੰਤਾਲੀ ਵੇਲੇ ਦਾ ਜਿਹੜਾ ਦਰਦ ਸੀਗਾ ਇਹ ਅੰਮ੍ਰਿਤਾ ਪ੍ਰੀਤਮ ਦੇ ਮਨ ਤੇ ਬੋਝ ਬਣਿਆ ਤੇ ਉਸ ਬੋਝ ਨੂੰ ਆਪਣੀ ਕਲਮ ਦੇ ਰਾਹੀਂ ਉਹਨਾਂ ਨੇ ਕਾਗਜ਼ ਦੀ ਹਿੱਕ ਦੇ ਉੱਤੇ ਚਿਤਰਿਆ ਇੱਕ ਕਵਿਤਾ ਦੇ ਰਾਹੀਂ। ਉਸ ਕਵਿਤਾ ਦਾ ਨਾਂ ਹੈ ਅੱਜ ਆਖਾਂ ਵਾਰਿਸ ਸ਼ਾਹ ਨੂੰ। ਤੇ ਇਹਦੇ ਵਿੱਚ ਉਹਨਾਂ ਨੇ ਜਿਹੜਾ ਦਰਦ ਬਿਆਨ ਕੀਤਾ, ਕਵਿਤਾ ਤਾਂ ਬਹੁਤ ਲੰਬੀ ਹੈ, ਮੈਂ ਸਾਰੀ ਕਵਿਤਾ ਤੁਹਾਡੇ ਸਾਹਮਣੇ ਨਹੀਂ ਬੋਲ ਸਕਦਾ, ਤੁਸੀਂ ਪੂਰੀ ਕਵਿਤਾ ਨੂੰ ਜ਼ਰੂਰ ਪੜ੍ਹਿਓ, ਪਰ ਉਹਦੇ ਜਿਹੜੇ ਕੁਝ ਬੋਲ ਨੇ ਉਹ ਕੀ ਨੇ? ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ, ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਵੇ ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਇਸ ਤੋਂ ਅੱਗੇ ਬੜਾ ਉਹ ਜ਼ਿਕਰ ਕਰਦੀ ਹੈ ਅੰਮ੍ਰਿਤਾ ਪ੍ਰੀਤਮ ਇਸ ਦਰਦ ਨੂੰ, ਇੱਕ ਲੰਬੀ ਕਵਿਤਾ, ਉਹਨੂੰ ਜ਼ਰੂਰ ਪੜ੍ਹਿਓ ਤੁਸੀਂ। ਤਾਂ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਕੱਤੀ ਅਗਸਤ ਨੂੰ ਜਿੱਥੇ ਮੈਂ ਤੁਹਾਨੂੰ ਮੁਬਾਰਕ ਕਹਿਣਾ, ਉੱਥੇ ਮੇਰੇ ਵੀਰੋ ਮੈਂ ਇਸ ਗੱਲ ਦਾ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਇਸ ਕਵਿਤਾ ਦੇ ਵਿੱਚ ਜਿਹੜੇ ਕਤਲੇਆਮ ਦੀ ਅੰਮ੍ਰਿਤਾ ਪ੍ਰੀਤਮ ਨੇ ਜ਼ਿਕਰ ਕੀਤਾ ਹੈ, ਉਹ ਕਤਲੇਆਮ ਸਾਰੇ ਦਾ ਸਾਰਾ ਜਿਹੜਾ ਧਰਮ ਦੇ ਨਾਂ ਤੇ ਹੋਇਆ ਸੀਗਾ। ਇੱਧਰ ਲਹਿੰਦੇ ਪੰਜਾਬ ਦੇ ਵਿੱਚ ਸਿੱਖਾਂ ਤੇ ਹਿੰਦੂਆਂ ਨੂੰ ਇਸ ਕਰਕੇ ਕਤਲ ਕਰ ਦਿੱਤਾ ਗਿਆ ਕਿ ਇਹ ਦੂਜੇ ਮਜ਼ਹਬ ਦੇ ਨੇਗੇ। ਇੱਧਰ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਇਸ ਕਰਕੇ ਕਤਲ ਕਰ ਦਿੱਤਾ ਗਿਆ ਕਿ ਇਹ ਦੂਜੇ ਨੇ, ਇਹ ਮੁਸਲਮਾਨ ਨੇ। ਤਾਂ ਇਹ ਜਿਹੜੀ ਫਿਰਕੂ ਜ਼ਹਿਰ ਦਿਮਾਗਾਂ ਨੂੰ ਚੜ੍ਹ ਗਈ ਸੀ ਉਸ ਵੇਲੇ, ਜਾਂ ਚੜ੍ਹਾ ਦਿੱਤੀ ਗਈ ਅੰਗਰੇਜ਼ਾਂ ਵੱਲੋਂ, ਉਸ ਫਿਰਕੂ ਜ਼ਹਿਰ ਦਾ ਸ਼ਿਕਾਰ ਹੋ ਕੇ ਕਿਵੇਂ ਕਤਲੇਆਮ ਹੋਇਆ, ਉਸ ਕਤਲੇਆਮ ਦੇ ਵਿਰੁੱਧ ਜੇ ਅਸੀਂ ਆਪਣੀ ਕੋਈ ਸਮਝ ਨਹੀਂ ਬਣਾਉਂਦੇ ਫਿਰਕਾ ਪ੍ਰਸਤੀ ਦੇ ਖਿਲਾਫ, ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਸ ਕਵਿਤਾ ਤੋਂ ਅਸੀਂ ਪ੍ਰੇਰਨਾ ਲੈ ਕੇ, ਸਿੱਖਿਆ ਲੈ ਕੇ ਅਸੀਂ ਇਹੀ ਅੰਮ੍ਰਿਤਾ ਪ੍ਰੀਤਮ ਨੂੰ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ ਕਿ ਅਸੀਂ ਫਿਰਕਾ ਪ੍ਰਸਤੀ ਦਾ ਖਾਤਮਾ ਕਰੀਏ, ਧਰਮਾਂ ਦੇ ਨਾਂ 'ਤੇ ਜਿਹੜੀ ਨਫ਼ਰਤ ਹੈ ਉਹਨੂੰ ਘਟਾਈਏ ਅਤੇ ਇਨਸਾਨੀ ਭਾਈਚਾਰਾ ਜਿਹੜਾ ਉਹਨੂੰ ਉਸਾਰੀਏ, ਪਿਆਰ ਵਧਾਈਏ, ਕਿਉਂਕਿ ਸਾਰੇ ਇਨਸਾਨ ਅਸੀਂ ਇਨਸਾਨ ਆ, ਅਸੀਂ ਸਾਰੇ ਮਨੁੱਖ ਹਾਂ। ਇਹ ਹਿੰਦੂ ਸਿੱਖ ਤੇ ਬਾਅਦ ਦੇ ਵਿੱਚ ਅਸੀਂ, ਇਹ ਛੋਟੀਆਂ ਗੱਲਾਂ ਨੇ। ਤਾਂ ਅੰਮ੍ਰਿਤਾ ਪ੍ਰੀਤਮ ਨੂੰ ਇਹੀ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ। ਔਰ ਦੂਜੇ ਉਹਨਾਂ ਦੀ ਇੱਕ ਕਵਿਤਾ ਮੈਨੂੰ ਯਾਦ ਆਉਂਦੀ ਹੈ, ਬਾਰਾਂ ਮਾਹ, ਬਾਰਾਂ ਮਹੀਨੇ ਜਣੀ ਬਾਰਾਂ ਮਾਹ ਇਹਨਾਂ ਦੀ ਕਵਿਤਾ ਹੈ। ਉਹਦੇ ਵਿੱਚ ਇਹ ਇੱਕ ਜ਼ਿਕਰ ਕਰਦੇ ਆ, ਇਹਨਾਂ ਦੀ ਇੱਕ ਤੁਕ ਮੈਨੂੰ ਯਾਦ ਆਉਂਦੀ ਹੈ, ਉਹਦੇ ਵਿੱਚ ਅੰਮ੍ਰਿਤਾ ਪ੍ਰੀਤਮ ਲਿਖਦੇ ਨੇ, ਕਿੱਕਰਾ ਵੇ ਕੰਡਿਆਲਿਆ, ਕਿੱਕਰਾ ਵੇ ਕੰਡਿਆਲਿਆ, ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਸਤੇ ਵੀ ਪ੍ਰੇਰਦੀ ਹੈ ਅੰਮ੍ਰਿਤਾ ਪ੍ਰੀਤਮ ਸਾਨੂੰ। ਅਤੇ ਇਹਨਾਂ ਦਾ ਜਿਹੜਾ ਆ ਗੀਤ ਹੈ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ, ਕਵਿਤਾ ਆਜਾ ਆਖਾਂ ਵਾਰਿਸ ਸ਼ਾਹ ਨੂੰ, ਇਹ ਫਿਰਕਾ ਪ੍ਰਸਤੀ ਦੇ ਖਿਲਾਫ ਵੀ ਸੁਨੇਹਾ ਦਿੰਦਾ ਹੈ ਅਤੇ ਪੰਜਾਬ ਦੇ ਉਸ ਵੇਲੇ ਦੇ ਦਰਦ ਨੂੰ ਵੀ ਬਿਆਨ ਦਾ ਹੈ, ਜਿਹੜਾ ਸੰਤਾਲੀ ਵੇਲੇ ਦਰਦ ਪੰਜਾਬੀਆਂ ਨੇ ਹੰਢਾਇਆ, ਚਾਹੇ ਪਰਲਾ ਪੰਜਾਬ, ਚਾਹੇ ਉਰਲਾ ਪੰਜਾਬ, ਲਹਿੰਦਾ ਪੰਜਾਬ ਜਾਂ ਚੜ੍ਹਦਾ ਪੰਜਾਬ। ਇਹ ਕਵਿਤਾ ਜਿੰਨੀ ਚੜ੍ਹਦੇ ਪੰਜਾਬ ਦੇ ਵਿੱਚ ਹਰਮਨ ਪਿਆਰੀ ਹੈ, ਉਨੀ ਇਹ ਲਹਿੰਦੇ ਪੰਜਾਬ ਦੇ ਵਿੱਚ ਵੀ ਪੜ੍ਹੀ ਜਾਂਦੀ ਹੈਗੀ। ਤਾਂ ਅੱਜ ਇਕੱਤੀ ਅਗਸਤ ਨੂੰ ਮੈਂ ਇਹਨਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ, ਉੱਥੇ ਇਹਨਾਂ ਦੇ ਜਨਮ ਦਿਹਾੜੇ ਦੀ ਮੈਂ ਪੂਰੇ ਪੰਜਾਬੀਆਂ ਨੂੰ ਜਿਹੜੇ ਧਰਤੀ ਦੇ ਕਿਸੇ ਵੀ ਕੋਨੇ ਦੇ ਵਿੱਚ ਵੱਸਦੇ ਆ ਉਹਨਾਂ ਨੂੰ ਮੁਬਾਰਕ ਕਹਿੰਦਾ ਕਿ ਇਹ ਸਾਡੀ ਮਹਾਨ ਕਵਿੱਤਰੀ, ਵੀਹਵੀਂ ਸਦੀ ਦੀ ਮਹਾਨ ਕਵਿੱਤਰੀ ਹੈ, ਜਿਹੜੀ ਇਹ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਛਿਆਸੀ ਸਾਲਾਂ ਦੀ ਉਮਰ ਭੋਗ ਕੇ ਸਾਡੇ ਕੋਲੋਂ ਚਲੀ ਗਈ ਸੀ। ਅਤੇ ਸੱਠ ਸਾਲਾਂ ਦਾ ਜਿਹੜਾ ਇਹਨਾਂ ਦਾ ਸਾਹਿਤਕ ਸਫ਼ਰ ਹੈ ਇਹ ਬੜਾ ਹੀ ਕਮਾਲ ਦਾ ਹੈ। ਲਗਾਤਾਰ ਸੱਠ ਸਾਲ ਇਹਨਾਂ ਨੇ ਆਪਣੀ ਕਲਮ ਚਲਾਈ ਅਤੇ ਇਹਨਾਂ ਨੇ ਸਾਹਿਤ ਦੀ ਝੋਲੀ ਦੇ ਵਿੱਚ ਜਿਹੜੀਆਂ ਸੌ ਤੋਂ ਵੱਧ ਕਿਤਾਬਾਂ ਪਾਈਆਂ ਅਤੇ ਅਨੇਕਾਂ ਇਹਨਾਂ ਨੇ ਕੀਮਤੀ ਅਣਮੁੱਲੀਆਂ ਰਚਨਾਵਾਂ ਜਿਹੜੀਆਂ ਸਾਡੀ ਝੋਲੀ ਪਾਈਆਂ, ਜਿਹੜੀਆਂ ਸਾਡਾ ਅੱਜ ਰਾਹ ਰੁਸ਼ਨਾਉਂਦੀਆਂ, ਸਾਨੂੰ ਸਿੱਖਿਆ ਦਿੰਦੀਆਂ। ਤਾਂ ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਤਾਂ Meghraj Ralla YouTube channel ਹੈ ਜਿਹੜਾ, ਇਹਨੂੰ ਬਟਨ ਦੱਬ ਕੇ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਆਹ ਮੇਰੀ ਗੱਲ ਜਿਹੜੀ ਹੈਗੀ ਤੁਹਾਡੇ ਸਾਹਮਣੇ ਜਿਹੜੀ ਮੈਂ ਰੱਖੀ ਹੈ, ਕਿਹੋ ਜਿਹੀ ਲੱਗੀ ਤੁਹਾਨੂੰ, ਇਹਦੇ ਉੱਤੇ ਆਪਣਾ ਕਮੈਂਟ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।